ਜੀ, ਕੀ ਨਾਂ ਜੀ?
ਮੈਂ ਬਲਵਿੰਦਰ ਸਿੰਘ, ਸਨ ਆਫ ਸਰਦਾਰ ਅਮਰੀਕ ਸਿੰਘ, ਪਿੰਡ ਰੋਮਾਣਾ ਚੱਕ ਦਾ ਵਾਸੀ ਹਾਂ। ਮੈਂ ਆਮ ਆਦਮੀ ਪਾਰਟੀ ਦੇ ਵਿੱਚ ਅੰਨਾ ਹਜ਼ਾਰੇ ਅੰਦੋਲਨ ਤੋਂ ਲੈ ਕੇ ਤੇ ਅੱਜ ਦੇ ਦਿਨ ਤੱਕ ਮੈਂ ਆਮ ਆਦਮੀ ਪਾਰਟੀ ਦੇ ਵਿੱਚ ਸੇਵਾ ਕੀਤੀ ਆ। ਬਤੌਰ ਅਹੁਦੇਦਾਰੀਆਂ ਵੀ ਜਿਹੜੀਆਂ ਵਾ ਮੈਂ ਪਾਰਟੀ ਦੇ ਵਿੱਚ ਰਿਹਾ ਵਾਂ। ਤੇ ਮੇਰੀ ਜਿਹੜੀ ਘਰ ਦੀ ਸਮੱਸਿਆ ਵਾ, ਉਹ ਪੱਕੀ ਸੜਕ ਆ। ਪੱਕੀ ਸੜਕ ਤੋਂ ਲੈ ਕੇ ਮੇਰਾ ਇਹ 150 ਫੁੱਟ ਤੇ ਮੇਰਾ ਘਰ ਆ ਤੇ ਇਹ ਜਿਹੜਾ ਰਾਹ ਵਾ ਜਿਹੜਾ ਮੇਰਾ ਸਾਰਾ ਬਹੁਤ ਜ਼ਿਆਦਾ ਖਸਤਾ ਹਾਲਤ ਦੇ ਵਿੱਚ ਟੁੱਟਾ ਪਿਆ ਵਾ ਤੇ ਮੇਰੀ ਸਰਕਾਰ ਬਣਨ ਦੇ ਵਿੱਚ ਵੀ ਕੋਈ ਸੁਣਵਾਈ ਨਹੀਂ ਹੋਈ ਤੇ ਮੇਰੇ ਘਰ ਦਾ ਰਾਹ ਜਿਹੜਾ ਵਾ ਉਹ ਪੱਕਾ ਨਹੀਂ ਕਰਾ ਕੇ ਦਿੱਤਾ ਗਿਆ। ਤੇ ਮੈਂ ਤੇ ਬਹੁਤ ਵਾਰ ETO ਸਾਹਿਬ ਦੇ ਕੋਲ ਵੀ ਮੈਂ ਇਹ ਗੱਲ ਕੀਤੀ ਆ, ਮੈਂ ਰੱਖੀ ਆ ਵੀ ਮੇਰਾ ਰਾਹ ਬਣਾ ਦਿੱਤਾ ਜਾਵੇ ਕਮ ਸੇ ਕਮ। ਮੈਂ 12-13 ਸਾਲ ਪਾਰਟੀ ਦੇ ਵਿੱਚ ਕੰਮ ਕੀਤਾ।
ਪੱਕੇ ਦੀ ਆਪਾਂ ਗੱਲ ਕਰਦੇ ਆਂ, ਪੱਕਾ ਤੇ ਪਹਿਲਾਂ ਹੈਗਾ ਹੀ ਆ।
ਹਾਂਜੀ।
ਮਤਲਬ ਇਹਦੀ ਜਿਹੜਾ ਅਗਲਾ ਕੋਈ ਕੰਮ ਕਰਨ ਵਾਲਾ ਸੀ, ਉਹਦੀ ਕਰਕੇ ਇਹਦੀ ਮਤਲਬ
ਅਸੀਂ ਕਹਿੰਦੇ ਆ ਵੀ ਇਹਦੀ ਨਿਸ਼ਾਨਦੇਹੀ ਹੋ ਕੇ ਤੇ ਇਹਦੇ ਸਾਡੇ ਰਾਹ ਦਾ ਪਾਣੀ ਵੀ ਜਿਹੜਾ ਸਾਡੇ ਘਰਾਂ ਦਾ ਜਿਹੜਾ ਵਾ, ਉਹ ਵੱਡੇ ਨਾਲੇ ਦੇ ਵਿੱਚ ਜਿਹੜਾ ਪੈਣਾ ਚਾਹੀਦਾ ਵਾ ਤੇ ਰਾਹ ਨੂੰ ਜਿਹੜਾ ਵਾ ਪੱਕਿਆ ਕਰਕੇ, ਪੱਕਾ ਤੇ ਪਹਿਲਾਂ ਹੋਇਆ ਵਾ, ਸਾਰਾ ਟੁੱਟ ਗਿਆ ਵਾ, ਰਸਤਾ ਸਾਰਾ ਟੁੱਟ ਚੁੱਕਾ ਵਾ।
ਰਿਪੇਅਰ ਦੀ ਮੰਗ ਕਰਦੇ ਆ।
ਰਿਪੇਅਰ ਦੀ ਮੰਗ ਕਰਦੇ ਆ ਜਾਂ ਇੰਟਰਲੌਕ ਜਿਹੜੀ ਆ ਉਹ ਲੱਗਣੀ ਚਾਹੀਦੀ ਆ। ਪਰ ਪਾਰਟੀ ਦੇ ਵਿੱਚ ਇੰਨਾ ਚਿਰ ਕੰਮ ਕਰਨ ਦੇ ਵਿੱਚ ਸਾਡਾ ਕੋਈ ਫਾਇਦਾ ਨਹੀਂ ਹੋਇਆ, ਸਾਡਾ ਨੁਕਸਾਨ ਹੀ ਹੋਇਆ ਵਾ, ਕਿਉਂਕਿ ਅਸੀਂ ਘਰ ਦਾ ਵੀ ਉਜਾੜਾ ਕੀਤਾ।
ਮੰਤਰੀ ਸਾਹਿਬ ਨੇ ਕਿੰਨੀ ਕੁ ਵਾਰੀ ਗੱਲ ਕੀਤੀ?
ਮੈਂ ਮੰਤਰੀ ਸਾਹਿਬ ਕੋਲ ਦੋ ਵਾਰ ਗੱਲ ਕੀਤੀ ਆ ਵੀ ਮੇਰਾ ਜਿਹੜਾ ਰਾਹ ਜਿਹੜਾ ਉਹ ਪੱਕਾ ਕੀਤਾ ਜਾਵੇ, ਪਰ ਮੰਤਰੀ ਸਾਹਿਬ ਨੇ ਕੋਈ ਨਹੀਂ ਸੁਣਿਆ। ਮੈਂ ਆਪਣੀ ਇਸ ਜ਼ਮੀਨ ਹੈ ਮੇਰੀ, ਥੋੜ੍ਹਾ ਜਿਹਾ ਕੈਮਰਾ ਪਿੱਛੇ ਤੁਸੀਂ ਕੈਮਰਾ ਘੁਮਾਓ, ਮੈਂ ਆਪਣੀ ਜਾਇਦਾਦ ਦੇ ਵਿੱਚੋਂ ਉਹ ਸਾਹਮਣੇ ਜਿਹੜੀ ਜ਼ਮੀਨ ਆ ਉਹਦੇ ਵਿੱਚੋਂ ਮੈਂ ਇਹ ਇੱਕ ਦੋ ਕਨਾਲਾਂ ਜਿਹੜੀ ਜ਼ਮੀਨ ਆ ਮੈਂ ਹਸਪੀਟਲ ਵਾਸਤੇ ਇਹ ਜਿਹੜੀ ਆ ਦਾਨ ਕੀਤੀ ਸੀ ਆਮ ਆਦਮੀ ਪਾਰਟੀ ਨੂੰ। ਤੇ ETO ਸਾਹਿਬ ਨੇ ਮੈਨੂੰ ਵਿਸ਼ਵਾਸਨ ਦਿੱਤਾ ਸੀ ਕਿ ਸਰਕਾਰ ਜਦੋਂ ਬਣੂਗੀ ਤੇ ਬਣਦਿਆਂ ਸਾਰ ਹੀ ਸਭ ਤੋਂ ਪਹਿਲਾਂ ਪੰਜਾਬ ਦੇ ਵਿੱਚ ਪਹਿਲ ਦੇ ਆਧਾਰ ਤੇ ਤੇਰਾ ਜਿਹੜਾ ਜ਼ਮੀਨ ਦੇ ਵਿੱਚ ਦਾਨ ਕੀਤੀ ਆ, ਉਹਦੇ ਵਿੱਚ ਅਸੀਂ ਮੁਹੱਲਾ ਕਲੀਨਿਕ ਦਾ ਹਸਪੀਟਲ ਜਿਹੜਾ ਵਾ ਤੈਨੂੰ ਬਣਾ ਕੇ ਦੇਵਾਂਗੇ, ਜੋ ਪੰਜਾਂ ਸੱਤਾਂ ਪਿੰਡਾਂ ਨੂੰ ਜਿਹੜਾ ਵਾ ਉਹਦੀ ਸਹੂਲਤ ਜਿਹੜੀ ਆ ਮਿਲੂਗੀ। ਪਰ ਸਰਕਾਰ ਬਣਨ ਤੋਂ ਬਾਅਦ ਨਾ ਤੇ ਸਾਡੇ ਉਹ ਜਿਹੜੀ ਜ਼ਮੀਨ ਵੱਲ ਨਾ ਹਸਪੀਟਲ ਦਾ ਕੋਈ ਨਾਂ, ਨਾ ਕੋਈ ਨਿਸ਼ਾਨ, ਕੋਈ ਕੁਛ ਨਹੀਂ ਤੇ ਨਾ ਰਸਤਾ, ਕੁਛ ਵੀ ਨਹੀਂ।
ਉਸ ਤੋਂ ਬਾਅਦ ਕੋਈ ਸੁਣਵਾਈ ਨਹੀਂ ਹੋਈ ਤੇ ਕੋਈ ਹੱਲ ਨਹੀਂ ਕੀਤਾ ਗਿਆ ਜਿਹੜਾ ਹਸਪਤਾਲ ਦਾ ਕਿਹਾ ਸੀ ਕਿ ਉਹਨਾਂ ਨੇ ਕੋਈ
ਜੋ ਹਸਪਤਾਲ ਦਾ ਵਾਅਦਾ ਕੀਤਾ ਸੀ, ਉਹ ਵੀ ਉਹਨਾਂ ਨੇ ਜਿਹੜਾ ਵਾ ਮਲੀਆਮੇਟ ਹੀ ਕਰ ਦਿੱਤਾ ਕਿ ਉਹ ਕੁਛ ਨਹੀਂ ਬਣਾਇਆ ਉਹਦਾ।